ਸੁਣ ਵੰਝਲੀ ਦੀ ਮਿੱਠੜੀ ਤਾਨ ਵੇ, ਸੁਣ ਵੰਝਲੀ ਦੀ ਮਿੱਠੜੀ ਤਾਨ ਵੇ, ਮੈਂ ਤਾਂ ਹੋ ਹੋ ਗਈ ਕੁਰਬਾਨ ਵੇ, ਮੈਂ ਤਾਂ ਹੋ ਹੋ ਗਈ ਕੁਰਬਾਨ ਵੇ। ਸੁਣ ਵੰਝਲੀ ਦੀ ਮਿੱਠੜੀ ਤਾਨ ਵੇ, ਮੈਂ ਤਾਂ ਹੋ ਹੋ ਗਈ ਕੁਰਬਾਨ ਵੇ, ਮੈਂ ਤਾਂ ਹੋ ਹੋ ਗਈ ਕੁਰਬਾਨ ਵੇ। ਵੰਝਲੀ ਦੀ ਤਾਨ ਵਿੱਚ ਰੂਹ ਮੇਰੀ ਡੋਲਦੀ, ਉਮਰਾਂ ਦੇ ਕੱਜੇ ਹੋਏ ਭੇਦ ਪਈ ਖੋਲ੍ਹਦੀ, ਭੇਦ ਪਈ ਖੋਲ੍ਹਦੀ। ਮੈਨੂੰ ਆਪਣੇ ਤੋਂ ਵੱਖਰੀ ਨਾ ਜਾਣ ਵੇ, ਮੈਨੂੰ ਆਪਣੇ ਤੋਂ ਵੱਖਰੀ ਨਾ ਜਾਣ ਵੇ, ਮੈਂ ਤਾਂ ਹੋ ਹੋ ਗਈ ਕੁਰਬਾਨ ਵੇ, ਮੈਂ ਤਾਂ ਹੋ ਹੋ ਗਈ ਕੁਰਬਾਨ ਵੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਆਜੋ ਜੀ ਭਗਤ ਰਾਮ ਜੀ, ਆਓ ਜੀ, ਬੇਨਤੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸੁਰਿੰਦਰ ਗਿੱਲ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ। ਇਹਨਾਂ ਦੀ ਪੁਸਤਕ ਅੱਜ ਰਿਲੀਜ਼ ਹੋਈ ਹੈ, ਅਜੇ ਮੈਂ ਜਿਉਂਦਾ। ਮੈਂ ਇੱਕ ਦੋ ਰਵਾਈਆਂ ਅਰਜ਼ ਕਰਾਂਗਾ ਉਸ ਤੋਂ ਬਾਅਦ ਬਸੰਤ ਤੇ ਹੀ ਮੈਂ ਕਵਿਤਾ ਮੈਂ 2-3 ਦਿਨ ਚ ਅਟੈਂਪਟ ਕੀਤੀ ਹੈ, ਉਹੀ ਮੈਂ ਬੋਲਾਂਗਾ।
ਜੀ।
ਅੱਜ ਬਸੰਤ ਕਵੀ ਦਰਬਾਰ ਹੈ। ਵੇ ਰੇਤ ਥਲਾਂ ਦੀ ਧਰਤੀ ਉੱਤੇ ਤੁਰ ਤੁਰ ਪੈਰੀਂ ਛਾਲੇ ਆਏ, ਮੰਜ਼ਲ ਮੇਰੀ ਦੂਰ ਦੁਰੇਡੇ, ਛਾਲਾ ਫਿਸੇ ਤੇ ਭਰ ਜਾਏ। ਉਹ ਪਗ ਪਗ ਉੱਤੇ ਰਾਹਾਂ ਦੇ ਵਿੱਚ ਲੱਖਾਂ ਮੈਂ ਤਸੀਹੇ ਝੱਲ ਕੇ, ਜਦ ਮੰਜ਼ਲ ਦੇ ਨੇੜੇ ਪੁੱਜਾ, ਮੰਜ਼ਲ ਨੇ ਵੀ ਨੀਰ ਨੀਰ ਵਹਾਏ। ਜਦ ਮੰਜ਼ਲ ਦੇ ਨੇੜੇ ਪੁੱਜਾ, ਮੰਜ਼ਲ ਨੇ ਵੀ ਨੀਰ ਵਹਾਏ। ਤੋ ਮੈਂ ਦੂਸਰੀ ਰਵਾਈ ਅਰਜ਼ ਕਰ ਰਿਹਾ। ਇੱਕ ਵਾਰੀ ਮੈਂ ਬਗੈਰ ਟਿਕਟ ਸਫ਼ਰ ਕੀਤਾ, ਗੱਡੀ ਚੱਲ ਪਈ, ਟਿਕਟ ਘਰ ਬੰਦ ਹੋ ਗਿਆ ਸੀ ਤੇ ਉਹ ਗਾਰਡ ਵੱਲ ਇਸ਼ਾਰਾ ਕਰਕੇ ਮੈਂ ਚੜ੍ਹ ਗਿਆ ਗੱਡੀ ਤੇ। ਬੇ ਗਾਰਡ ਵੱਲ ਇਸ਼ਾਰਾ ਕਰਕੇ ਜਾ ਡੱਬੇ ਤੇ ਚੜ੍ਹਿਆ, ਡੱਬਾ ਫਸਟ ਕਲਾਸ ਸੀ ਉਹ, ਸਫ਼ਰ Rangara ਕਰਿਆ। ਟਿਕਟ ਹੋਰ ਲਾਈਨ ਦਾ ਦੇ ਕੇ ਗਾਰਡ ਹੋ ਗਿਆ ਗਾਇਬ, ਮੂੰਹ ਮੰਗਿਆ ਜੁਰਮਾਨਾ ਦਿੱਤਾ, ਜਦੋਂ ਗਿਆ ਮੈਂ ਫੜਿਆ। ਮੂੰਹ ਮੰਗਿਆ ਜੁਰਮਾਨਾ ਦਿੱਤਾ, ਜਦੋਂ ਗਿਆ ਮੈਂ ਫੜਿਆ।
ਕਵਿਤਾਵਾਂ। ਬਈ ਆਗਮਨ ਬਸੰਤ ਦਾ ਮਾਘ ਵਿੱਚ ਸ਼ੁਰੂ ਹੁੰਦਾ, ਫੱਗਣ ਅਤੇ ਚੇਤ ਵਿੱਚ ਸਿਖਰਾਂ ਤੇ ਜਾਮਦਾ। ਹਾੜ੍ਹੀ ਦੀਆਂ ਫਸਲਾਂ ਨੇ ਹੌਲੇ ਹੌਲੇ ਵਧਦੀਆਂ ਫਸਲਾਂ ਨੂੰ ਜੋਬਨ ਤੇ ਇਹ ਹੈ ਪਹੁੰਚਾਉਂਦਾ। ਤੋ ਬੂਰ ਪਵੇ ਬੂਟਿਆਂ ਨੂੰ, ਲਾਲ ਪੀਲੇ ਚੌਂ ਪਾਸੇ, ਸੋਨੇ ਰੂਪੀ ਗਹਿਣੇ ਪਾ ਪਾ ਗਏ ਲਾਉਂਦਾ। ਅਲਾਪਦੀਆਂ ਬੁਲਬੁਲਾਂ, ਕੋਇਲਾਂ ਦੇ ਮਿੱਠੇ ਬੋਲ, ਗਹਿਣੇ ਪਾ ਕੁਦਰਤ ਨੂੰ ਇਹ ਹੈ ਸਜਾਉਂਦਾ। ਤੋ ਰੁੱਤਾਂ ਵਿੱਚੋਂ ਰੁੱਤ ਹੈ ਸ਼੍ਰੋਮਣੀ ਬਸੰਤ ਰੁੱਤ, ਹੱਸਦੀ ਏ, ਨੱਚਦੀ ਏ ਤੋ ਟੱਪਦੀ ਏ, ਇਹ ਆ ਗਈ ਭੱਜ ਰਹੀ ਠੰਡ ਯਾਰੋ, ਲੋਕੀ ਸਾਰੇ ਝੂਮਦੇ ਨੇ। ਨੱਡੇ ਤੇ ਨੱਡੀਆਂ ਦੇ ਮਨ ਮਹਿਕਾ ਗਈ, ਨੱਡੇ ਤੇ ਨੱਡੀਆਂ ਦੇ ਮਨ ਮਹਿਕਾ ਗਈ। ਤੋ ਅਰਜ਼ ਕੀਤਾ ਹੈ ਬਈ ਆਉਂਦੀ ਹੈ ਬਸੰਤ ਉਦੋਂ ਲੋਕੀ ਪ੍ਰਸੰਨ ਹੁੰਦੇ, ਆਉਂਦੀ ਹੈ ਬਸੰਤ ਉਦੋਂ ਲੋਕੀ ਪ੍ਰਸੰਨ ਹੁੰਦੇ, ਤੋ ਸਰੋਂ ਪੀਲੇ ਫੁੱਲਾਂ ਵਾਂਗੂ ਆਪੇ ਨੂੰ ਸਜਾਉਂਦੇ। ਬਸੰਤ ਰਾਗ ਸਾਵਣ ਤੇ ਸੁੱਖ ਸ਼ਾਂਤੀ ਦੇ ਲਈ ਲੋਕੀ ਆਮ ਗੁਰਦੁਆਰੇ ਮੰਦਰਾਂ ਨੂੰ ਜਾਂਦੇ। ਛੱਤਾਂ ਉੱਤੇ ਚੜ੍ਹ ਕੇ ਪਤੰਗਾਂ ਦੇ ਸ਼ੌਕੀਨ ਲੋਕੀ ਲੰਬੀ ਲੰਬੀ ਡੋਰ ਛੱਡ ਪਤੰਗਾਂ ਨੂੰ ਚੜ੍ਹਾਉਂਦੇ। ਤੋ ਮੇਲਿਆਂ ਤੇ ਜਾਣ ਲੋਕੀ, ਟੱਪੇ ਗੀਤ ਗਾਣ ਲੋਕੀ, ਤੋ ਨੱਚਦੇ ਟੱਪਦੇ ਤੇ ਭੰਗੜੇ ਨੇ ਪਾਉਂਦੇ। ਰੁੱਤ ਹੈ ਸ਼੍ਰੇਸ਼ਟ ਬਸੰਤ ਰੁੱਤ। ਬਸੰਤ ਸਾਡਾ ਸਭ ਦਾ ਸਾਂਝਾ ਤਿਉਹਾਰ ਹੈ। ਰਲ ਮਿਲ ਰਹੀਏ, ਸਾਰਿਆਂ 'ਚ ਪਿਆਰ ਵਧੇ, ਹੋ ਸਾਡੀ ਜਿੱਤ ਨਹੀਂ ਹੋਣੀ ਕਦੇ ਹਾਰ ਹੈ, ਹੋ ਸਾਡੀ ਜਿੱਤ ਨਹੀਂ ਹੋਣੀ ਕਦੇ ਹਾਰ ਹੈ। ਆਖਰੀ ਬੰਦ ਅਰਜ਼ ਕਰ ਰਿਹਾ ਬਈ ਆਪਣੀ ਬਾਣੀ ਵਿੱਚ ਭਗਤ ਕਬੀਰ ਸਾਹਿਬ ਮੌਲੀ ਧਰਤ ਮੌਲਿਆ ਆਕਾਸ਼ ਫਰਮਾਉਂਦੇ, ਤੀਜੇ ਗੁਰੂ ਜੋੜਦੇ ਅਧਿਆਤਮ ਆਨੰਦ ਨਾਲ ਬਸੰਤ ਰਾਗ ਵਿੱਚ ਉਹ ਰਸਤਾ ਵਿਖਾਉਂਦੇ। ਰਾਮ ਸਿੰਘ ਨਾਮਧਾਰੀ ਗੁਰੂ ਦਾ ਜਨਮ ਹੋਇਆ, ਪੰਚਮੀ ਵਾਲੇ ਦਿਨ ਹੀ ਜਲਾਵਤਨ ਹੋ ਜਾਂਦੇ। ਬਸੰਤ ਆਗਮਨ ਤੇ ਹੀ 66 ਕੂਕੇ ਮਲੇਰਕੋਟਲਾ ਰੱਕੜ ਉਡਾਏ ਸਨ ਜਾਂਦੇ। ਤੋ ਕੁਦਰਤ ਸ਼ਿੰਗਾਰ ਲਾ ਜੋਬਨਮਤੀ ਜਾਪਦੀ ਹੈ। ਦੂਜਾ ਸੰਗ ਇਤਿਹਾਸਕ ਘਟਨਾਵਾਂ ਨਾਲ ਹੈ। ਤੋ ਜੁੜਦਾ ਸੰਬੰਧ ਪ੍ਰਭੂ ਭਗਤੀ ਕੁਰਬਾਨੀਆਂ 'ਚ ਯਾਦ ਹੈ ਦਿਲਾਉਂਦਾ ਸਾਨੂੰ ਆਏ ਹਰ ਸਾਲ ਹੈ, ਯਾਦ ਹੈ ਦਿਲਾਉਂਦਾ ਸਾਨੂੰ ਆਏ ਹਰ ਸਾਲ ਹੈ। ਬਹੁਤ ਬਹੁਤ ਧੰਨਵਾਦ।